ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਇੱਕ ਜ਼ਰੂਰੀ ਅਤੇ ਨਵੀਂ ਜਾਣਕਾਰੀ ਤੁਹਾਡੇ ਸਭ ਦੇ ਨਾਲ ਸਾਂਝੀ ਕਰ ਰਿਹਾ। ਬਹੁਤ ਸਾਰੇ ਵੀਰ ਭੈਣ ਸਾਰੇ ਪੰਜਾਬ ਤੋਂ, ਸਾਰੇ ਜ਼ਿਲ੍ਹਿਆਂ ਤੋਂ ਫੋਨ ਕਰਦੇ ਨੇ, ਮੈਸੇਜ ਕਰਦੇ ਨੇ ਕਿ ਉਹਨਾਂ ਦੇ ਬੱਚੇ ਪੜ੍ਹੇ ਲਿਖੇ ਨੇ, ਘਰੇ ਬੈਠੇ ਨੇ ਵਿਹਲੇ, ਕੋਈ ਨੌਕਰੀ ਜ਼ਰੂਰ ਦੱਸੋ ਤਾਂ ਕਿ ਬੱਚੇ ਆਰੇ ਵੀ ਲੱਗ ਜਾਣ ਔਰ ਉਹਨਾਂ ਦੀ ਇਨਕਮ ਵੀ ਆਉਣੀ ਸ਼ੁਰੂ ਹੋ ਜਾਵੇ ਔਰ ਸਰਕਾਰੀ ਨੌਕਰੀ ਦੀ ਤਿਆਰੀ ਦੇ ਨਾਲ ਨਾਲ ਉਹਨਾਂ ਦਾ ਤਜਰਬਾ ਵੀ ਹੋ ਜਾਵੇ। ਸੋ ਬਹੁਤ ਸਾਰੀਆਂ ਪੋਸਟਾਂ ਵੀ ਨਿਕਲਦੀਆਂ ਨੇ। ਸੋ ਮੈਨੂੰ ਲੱਗਦਾ ਹੁੰਦਾ ਜਿਹੜੀ ਡਿਪਾਰਟਮੈਂਟ ਦੇ ਵਿੱਚ, ਜਿਹੜੇ ਮਹਿਕਮੇ ਦੇ ਵਿੱਚ ਨੌਕਰੀ ਤੁਸੀਂ ਕਰਨਾ ਚਾਹੁੰਦੇ ਹੋ, ਉਹ ਤੁਹਾਡੇ ਘਰ ਦੇ ਨੇੜੇ ਹੋਵੇ ਔਰ ਉਹ ਪੂਰੇ ਪੰਜਾਬ ਦੇ ਵਿੱਚ ਉਹਦੀਆਂ ਬ੍ਰਾਂਚਾਂ ਹੋਣ, ਤੁਹਾਡੀ ਉੱਥੇ ਕੱਲ੍ਹ ਨੂੰ ਪੱਕੀ ਜੌਬ ਹੋਵੇ, ਤੁਹਾਡੀ ਬਦਲੀ ਹੋਣ ਦਾ ਚਾਂਸ ਵੀ ਹੋਵੇ, ਤੁਹਾਡੀ ਪ੍ਰਮੋਸ਼ਨ ਹੋਣ ਦਾ ਚਾਂਸ ਵੀ ਹੋਵੇ। ਸੋ ਇਸ ਤਰ੍ਹਾਂ ਦਾ ਜਦੋਂ ਵੀ ਕੋਈ ਨੋਟੀਫਿਕੇਸ਼ਨ ਮੇਰੇ ਕੋਲ ਆਉਂਦਾ ਹੈ ਤਾਂ ਮੈਂ ਉਹ ਕੋਸ਼ਿਸ਼ ਕਰਦਾ ਕਿ ਤੁਹਾਡੇ ਸਭ ਦੇ ਨਾਲ ਸਾਂਝਾ ਕੀਤਾ ਜਾਵੇ। ਇਸ ਤਰ੍ਹਾਂ ਦਾ ਹੀ ਇੱਕ ਨੋਟੀਫਿਕੇਸ਼ਨ, ਇੱਕ ਜ਼ਰੂਰੀ ਸੂਚਨਾ ਆਈ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਡੀ ਮਾਰਟ ਸਟੋਰ ਨੇ ਜਿਹੜੇ ਖੁੱਲ੍ਹੇ ਹੋਏ ਨੇ, ਆਪਾਂ ਸਾਰੇ ਜਾਣਦੇ ਹਾਂ, ਆਪਾਂ ਆਪ ਵੀ ਉੱਥੇ ਜਾਂਦੇ ਹਾਂ, ਉੱਥੇ ਬਹੁਤ ਸਾਰੇ ਬੱਚੇ ਬੱਚੀਆਂ ਕੰਮ ਕਰਦੇ ਨੇ। ਸੋ ਉਹਨਾਂ ਵੱਲੋਂ ਪੋਸਟਾਂ ਕੱਢੀਆਂ ਗਈਆਂ ਨੇ, 100 ਦੇ ਕਰੀਬ ਪੋਸਟਾਂ ਨੇ ਔਰ ਸਿਰਫ ਲੜਕਿਆਂ ਦੇ ਲਈ ਇਹ ਪੋਸਟਾਂ ਨੇ ਔਰ ਇਹਦੀ ਜਿਹੜੀ ਇੰਟਰਵਿਊ ਹੋ ਰਹੀ ਹੈ, ਉਹ ਹੋ ਰਹੀ ਹੈ 27 ਫਰਵਰੀ 2025 ਨੂੰ। ਸੋ ਕਿੰਨੀ ਉਹਦੇ ਵਿੱਚ ਉਮਰ ਰੱਖੀ ਗਈ ਹੈ, ਕਿੰਨੀ ਤਨਖਾਹ ਹੈ ਤੇ ਤੁਸੀਂ ਕਿਵੇਂ ਇਹਦੇ ਵਾਸਤੇ ਅਪਲਾਈ ਕਰਨਾ ਹੈ, ਸਾਰੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਵੀਡੀਓ ਪੂਰੀ ਵੇਖਿਓ, ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੇ ਤੇ ਇਹਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਆ ਜੀ। ਸੋ ਇਹਦੇ ਵਿੱਚ ਜੇ ਆਪਾਂ ਪੋਸਟਾਂ ਦੀ ਗੱਲ ਕਰੀਏ ਤੇ ਕੈਸ਼ੀਅਰ ਦੀਆਂ ਪੋਸਟਾਂ ਨੇ, ਜਿਹਦੇ ਵਿੱਚ ਤਨਖਾਹ ਜਿਹੜੀ ਹੈ 14,642 ਹੈ ਟੋਟਲ ਤਨਖਾਹ ਤੁਹਾਡੀ। ਔਰ ਇਹ ਤੋਂ ਇਲਾਵਾ ਗੋਡਾਊਨ ਅਸਿਸਟੈਂਟ ਦੀਆਂ ਪੋਸਟਾਂ ਨੇ, ਉਹਦੀ ਵੀ ਤਨਖਾਹ 14,642 ਹੈ। ਸੇਲਜ਼ ਐਸੋਸੀਏਟ ਦੀਆਂ ਪੋਸਟਾਂ ਨੇ, ਤਨਖਾਹ 13,599 ਰੱਖੀ ਗਈ ਹੈ। ਔਰ ਪੈਕਰ ਦੀਆਂ ਪੋਸਟਾਂ ਨੇ, ਜਿਹਦੀ ਤਨਖਾਹ 13,599 ਰੱਖੀ ਗਈ ਹੈ। ਇਹ ਚਾਰ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਡੀ ਮਾਰਟ ਵੱਲੋਂ ਕੱਢੀਆਂ ਗਈਆਂ ਨੇ, ਇਹ ਨੇ ਲੁਧਿਆਣਾ ਔਰ ਅੰਮ੍ਰਿਤਸਰ ਸ਼ਹਿਰਾਂ ਦੇ ਜਿਹੜੇ ਡੀ ਮਾਰਟ ਸਟੋਰ ਬਣੇ ਹੋਏ ਨੇ ਉੱਥੇ। ਸੋ ਇਹਦੀ ਜਿਹੜੀ ਡਿਊਟੀ ਕਰਨ ਦੀ ਜਿਹੜੀ ਸ਼ਿਫਟ ਰਹੇਗੀ, ਉਹ ਰੋਟੇਸ਼ਨ ਰਹੇਗੀ, ਦਿਨ ਰਾਤ ਤੁਹਾਡੀ ਜਿਹੜੀ ਤੁਸੀਂ ਚੂਜ਼ ਕਰ ਸਕਦੇ ਹੋ ਕਦੋਂ ਤੁਸੀਂ ਡਿਊਟੀ ਕਰਨੀ ਹੈ, ਤੁਹਾਡੀ ਟਰਨ ਦੇ ਹਿਸਾਬ ਨਾਲ ਜਿਹੜੀ ਡਿਊਟੀ ਆਏਗੀ। ਉਮਰ ਦੀ ਹੱਦ ਆ ਜਿਹੜੀ 18 ਤੋਂ 25 ਸਾਲ ਰੱਖੀ ਗਈ ਹੈ। ਔਰ ਇਹਦੇ ਵਿੱਚ ਯੋਗਤਾ ਜਿਹੜੀ ਆ ਉਹ 10ਵੀਂ ਤੋਂ ਉੱਪਰ 12ਵੀਂ, ਜਿੰਨੀ ਵੀ ਤੁਹਾਡੀ ਯੋਗਤਾ ਹੋਵੇ ਉਹ ਤੁਹਾਨੂੰ ਪ੍ਰੈਫਰੈਂਸ ਉਹਦੇ ਵਾਸਤੇ ਦਿੱਤੀ ਜਾਏਗੀ। ਘੱਟ ਤੋਂ ਘੱਟ 10ਵੀਂ 12ਵੀਂ ਦੀ ਯੋਗਤਾ ਜਿਹੜੀ ਹੈ ਉਹ ਰੱਖੀ ਗਈ ਹੈ। ਹੁਣ ਤੁਸੀਂ ਜਿਹੜੀ ਇੰਟਰਵਿਊ ਤੁਹਾਡੇ ਸ਼ਹਿਰ ਵਿੱਚ ਕਿੱਥੇ ਤੁਸੀਂ ਕਰਨਾ ਚਾਹੁੰਦੇ ਹੋ, ਲੁਧਿਆਣੇ ਕਰਾਉਣਾ ਚਾਹੁੰਦੇ ਹੋ ਜਾਂ ਜਲੰਧਰ ਕਰਾਉਣਾ, ਅੰਮ੍ਰਿਤਸਰ ਕਰਾਉਣਾ ਚਾਹੁੰਦੇ ਹੋ, ਉਹਦੇ ਵਾਸਤੇ ਤੁਸੀਂ ਪਹਿਲਾਂ ਰਜਿਸਟਰ ਕਰਨਾ ਆਪਣੇ ਆਪ ਨੂੰ।
ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਇੱਕ ਲਿੰਕ ਦਿੱਤਾ ਹੋਇਆ ਹੈ, ਜਿਹਨੂੰ ਓਪਨ ਕਰਕੇ ਤੁਸੀਂ ਗੂਗਲ ਫਾਰਮ ਭਰ ਸਕਦੇ ਹੋ ਤੇ ਉੱਥੇ ਤੁਸੀਂ ਲੋਕੇਸ਼ਨ ਭਰ ਸਕਦੇ ਹੋ ਕਿੱਥੇ ਤੁਸੀਂ ਇੰਟਰਵਿਊ ਵਾਸਤੇ ਜਾਣਾ ਚਾਹੁੰਦੇ ਹੋ। ਜਾਂ ਆਪਣਾ ਚੈਨਲ ਹੈ PUNJAB GYAN DARPAN WhatsApp channel ਹੈ, ਉਹਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਜਾਂ QR code ਹੈ, ਤੁਸੀਂ ਇਹਨੂੰ ਆਪਣੇ WhatsApp ਤੋਂ ਸਕੈਨ ਕਰਕੇ ਜੁਆਇਨ ਕਰ ਸਕਦੇ ਹੋ। ਇਹਦੇ ਵਿੱਚ ਵੀ ਪੂਰਾ ਜਿਹੜਾ Google farm ਦਾ ਲਿੰਕ ਦਿੱਤਾ ਹੋਇਆ, ਉਹਨੂੰ ਓਪਨ ਕਰਕੇ ਤੁਸੀਂ ਫਾਰਮ ਭਰ ਕੇ ਆਪਣੀ ਜਿਹੜੀ ਹੈ ਰਜਿਸਟ੍ਰੇਸ਼ਨ ਤੁਸੀਂ ਕਰ ਸਕਦੇ ਹੋ ਤੇ ਫਿਰ ਤੁਸੀਂ ਇੰਟਰਵਿਊ ਵਾਸਤੇ ਤੁਹਾਨੂੰ ਜਿਹੜਾ ਨੋਟਿਸ ਉਹਨਾਂ ਵੱਲੋਂ, ਕੰਪਨੀ ਵੱਲੋਂ ਆਏਗਾ। ਔਰ ਇੰਟਰਵਿਊ ਤੇ ਜਾਣ ਵਾਸਤੇ ਤੁਸੀਂ ਜਿਹੜੇ ਦਸਤਾਵੇਜ਼, ਜਿਹੜੇ ਡਾਕੂਮੈਂਟ ਲੈ ਕੇ ਜਾਣੇ ਨੇ, ਆਪਣਾ resume, Aadhaar card, PAN card, cancel cheque ਜਾਂ ਬੈਂਕ ਦੀ ਪਾਸਬੁੱਕ ਔਰ ਚਾਰ ਪਾਸਪੋਰਟ ਸਾਈਜ਼ ਫੋਟੋਆਂ ਔਰ ਆਪਣੇ ਤੁਹਾਡੇ ਜਿਹੜੇ ਕੁਆਲੀਫਿਕੇਸ਼ਨ ਡਾਕੂਮੈਂਟ ਨੇ। ਪਰ ਜੇ ਤੁਸੀਂ ਡਿਟੇਲ ਦੇ ਵਿੱਚ ਜਾਣਕਾਰੀ ਚਾਹੁੰਦੇ ਹੋ ਤਾਂ ਤੁਸੀਂ ਕੰਪਨੀ ਦੇ ਜਿਹੜੇ ਉਹਨਾਂ ਦੇ EMPLOYEE ਨੇ, ਉਹਨਾਂ ਦੇ ਨਾਲ ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, 83688 69364, 83688 69364। ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। Calibre Business Support Service Private Limited, ਜਿਹੜੀ ਡੀ ਮਾਰਟ ਵਾਸਤੇ ਸਟਾਫ ਅਵੇਲੇਬਲ ਕਰਾਉਂਦੀ ਹੈ ਇਹ ਕੰਪਨੀ। ਸੋ ਇਹਨਾਂ ਦੇ ਨਾਲ ਤੁਸੀਂ ਗੱਲਬਾਤ ਕਰਕੇ ਵੀ ਪੂਰੀ ਜਾਣਕਾਰੀ ਲੈ ਸਕਦੇ ਹੋ। ਉਸ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਪੂਰਾ ਗੂਗਲ ਫਾਰਮ ਓਪਨ ਕਰਕੇ ਆਪਣੇ ਆਪ ਨੂੰ ਰਜਿਸਟਰ ਕਰੋਗੇ ਤੇ ਫਿਰ ਤੁਹਾਨੂੰ ਜਿਹੜਾ ਇੰਟਰਵਿਊ ਵਾਸਤੇ ਸੱਦਾ ਕੰਪਨੀ ਵੱਲੋਂ ਆ ਜਾਏਗਾ। ਇਹ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਸੀ। 100 ਵੈਕੈਂਸੀਆਂ ਨੇ ਲੁਧਿਆਣਾ ਔਰ ਅੰਮ੍ਰਿਤਸਰ ਜ਼ਿਲ੍ਹੇ ਦੇ ਲਈ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।